ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Welcome YouTube channel Malkeet Kachura. ਅੱਜ ਤੁਹਾਨੂੰ ਡਬਲ FG ਮੁਰਗੀ ਦਿਖਾਉਂਦਾ ਹਾਂ, ਜੋ ਕਿ ਡਬਲ FG ਮੁਰਗੀ ਦਾ ਕਈ ਮੁਰਗੇ ਦਾ ਟਾਈਮ ਮਾੜਾ ਆ ਜਾਂਦਾ ਹੈ। ਜਿਵੇਂ ਕਿ ਦੇਖੋ, ਮੁਰਗੀ 'ਚ ਖਾਸ ਕਰਕੇ ਲੰਗੜਾਪਣ ਆ ਜਾਂਦਾ ਹੈ। ਆਹ ਦੇਖੋ, ਮੁਰਗੀ ਲੰਗੜਾ ਕੇ ਤੁਰੇਗੀ। ਇਹ ਮੁਰਗੀ ਨੂੰ ਕਾਫੀ ਦਿਨਾਂ ਤੋਂ ਲੰਗੜਾਪਨ ਹੈ ਤੇ ਇਹਦੇ ਕੋਲ, ਮੁਰਗੀ ਕੋਲ ਕਾਫੀ ਚਿਰ ਉੱਠਿਆ ਵੀ ਨਹੀਂ ਗਿਆ। ਹੁਣ ਇਹ ਸਹੀ ਤਰੀਕੇ ਨਾਲ ਖਾ ਪੀ ਰਹੀ ਹੈ ਤੇ ਚੱਲ ਰਹੀ ਹੈ। ਬਾਕੀ ਅਜੇ ਵੀ ਕਾਫੀ ਲੰਗੜਾਪਨ ਹੈ। ਇਹਦੀ ਟੰਗ ਪਿੱਛੇ ਜਿਹੀ ਕਾਫੀ ਵੱਧ ਗਈ ਹੈ। ਪਹਿਲੇ ਤਾਂ ਇਸ ਮੁਰਗੀ ਕੋਲ ਤੁਰਿਆ ਫਿਰਿਆ ਨਹੀਂ ਜਾਂਦਾ ਸੀ, ਪਰ ਇਸ ਨੂੰ ਬਾਅਦ 'ਚ ਇੱਕ ਦਵਾਈ ਦਿੱਤੀ ਹੈ। ਉਹ ਦਵਾਈ ਦਾ ਨਾਂ ਹੈ, ਇੱਕ ਟੈਬਲੇਟ ਆਉਂਦੀ ਹੈ ਈ ਵਿਟਾਮਿਨ। ਇਸ ਮੁਰਗੀ ਨੂੰ 2-3 ਦਿਨ ਈ ਵਿਟਾਮਿਨ ਦੀ ਟੈਬਲੇਟ ਚਲਾਈ ਹੈ, ਜਿਹਦੇ ਕਾਰਨ ਇਹ ਕੁਝ ਹੱਦ ਤੱਕ ਠੀਕ ਹੋ ਗਈ ਹੈ। ਅੱਗੇ ਵੀ ਇਹਦਾ ਇਲਾਜ ਚੱਲ ਰਿਹਾ ਹੈ ਤੇ ਕੁਝ ਦਿਨਾਂ 'ਚ ਇਹ ਲੰਗੜਾਪਨ ਤੋਂ ਹਟ ਜਾਵੇਗੀ ਤੇ ਆਪਣੇ ਆਪ ਹੀ ਤੁਰਨ ਲੱਗ ਜਾਵੇਗੀ। ਈ ਵਿਟਾਮਿਨ ਟੈਬਲੇਟ ਆਉਂਦੀ ਹੈ ਜਾਂ ਕੈਪਸੂਲ ਆਉਂਦਾ ਹੈ। ਇਹਨੂੰ ਇਹਦੇ ਮੂੰਹ 'ਚ ਸਿੱਧਾ ਹੀ ਇੱਕ ਗੋਲੀ ਜਾਂ ਅੱਧੀ ਗੋਲੀ ਪਾ ਦਿੱਤੀ ਜਾਂਦੀ ਹੈ। ਇਸ ਨੂੰ ਲਗਾਤਾਰ 10-12 ਦਿਨ ਤਰੀਕਾ ਅਪਣਾਉਣਾ ਹੈ, ਤਾਂ ਹੀ ਇਹ ਠੀਕ ਹੋਵੇਗੀ। ਹੁਣ ਇਹਨੂੰ 2-3 ਦਿਨ ਗੋਲੀ ਦਿੱਤੀ ਨੂੰ ਹੋ ਗਏ ਤੇ ਕਾਫੀ ਪਾਣੀ ਵੀ ਪੀ ਰਹੀ ਹੈ ਤੇ ਇਧਰ ਕੁਝ ਫੀਡ ਖਾ ਕੇ ਵੀ ਆਈ ਹੈ। ਇਸ ਗੱਲ ਦਾ ਮੁਰਗੀ ਪਾਲਣ ਵਾਲੇ ਵੀਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਲੰਗੜਾਪਨ ਮੁਰਗੀ ਨੂੰ ਵਿਟਾਮਿਨ ਈ ਦੇਣਾ ਚਾਹੀਦਾ ਹੈ। ਦੇਖੋ, ਚੱਲ ਵੀ ਰਹੀ ਹੈ, ਫੀਡ ਵੱਲ ਜਾ ਰਹੀ ਹੈ। ਦੇਖੋ, ਫੀਡ ਖਾਣ ਵੀ ਲੱਗ ਪਈ ਹੈ। ਦੇਖੋ, ਮਾੜੀ ਮੋਟੀ ਮੁਰਗੀ ਦੀ ਗਰੋਥ ਵੀ ਹੋ ਰਹੀ ਹੈ। ਇਸ ਤਰ੍ਹਾਂ ਵੀਰੋ ਲੰਗੜਾਪਨ ਹਟਾ ਸਕਦੇ ਹੋ ਮੁਰਗੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਚੰਗੀ ਲੱਗੀ ਹੋਏ, ਲਾਈਕ, ਕਮੈਂਟ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।